ਸਾਧ ਸੰਗਤ ਜੀ, ਸੱਚ ਕਰਕੇ ਜਾਣਿਓ, ਬੜਿਆਂ ਨੂੰ ਜੱਫੀ ਪਾਈ ਆ, ਮਗਰ ਇਸ ਬਹਾਦਰ ਸਿੰਘ ਨੂੰ ਜੇ ਜੱਫੀ ਪਾਈ ਨਾ ਤੇ ਵੱਖਰਾ ਹੀ ਨਜ਼ਾਰਾ ਆ ਗਿਆ। ਇਨਸਾਨੀਅਤ ਦੀ ਹਰ ਖੁਸ਼ਬੂ, ਮੇਰੇ ਰੱਬ ਦੀ, ਮੇਰੇ ਪ੍ਰਮਾਤਮਾ ਦੀ, ਮੇਰੇ ਗੋਬਿੰਦ ਦੀ, ਮੇਰੇ ਗੁਰੂ ਰਾਮਦਾਸ ਮਹਾਰਾਜ ਦੀ ਹਰ ਖੁਸ਼ਬੂ ਇਸ ਇਨਸਾਨ ਚੋਂ ਆਈ। ਜਦੋਂ ਮੈਂ ਅੰਦਰ ਮਿਲਿਆ ਨਾ ਜੀ, ਸਾਧ ਸੰਗਤ ਜੀ, ਅਸੀਂ ਤਾਂ ਇੱਥੇ ਬਾਹਰ ਜਿਹੜੇ ਅਸੀਂ ਬੰਦਿਆਂ ਦਾ ਨਹੀਂ ਸਤਿਕਾਰ ਕਰਦੇ, ਅਸੀਂ ਕਿਸੇ ਦਾ ਕੀ ਕਰਨਾ। ਮੈਨੂੰ ਫਿਰ ਇਹਨਾਂ ਨੂੰ ਫਾਂਸੀ ਦੀ ਚੱਕੀ 'ਚ ਰੱਖਿਆ ਗਿਆ ਜੀ, ਦਸ ਬਾਈ ਦਸ 'ਚ। ਉੱਥੇ ਜਦੋਂ ਜਾਓ, ਪਹਿਲਾਂ ਤਾਂ ਅੰਦਰ ਕੋਈ ਬੂਟ ਪਾ ਕੇ ਨਹੀਂ ਜਾ ਸਕਦਾ, ਕਿਉਂਕਿ ਭਾਈ ਸਾਹਿਬ ਰੋਜ਼ ਸਵੇਰੇ ਅੰਮ੍ਰਿਤ ਵੇਲੇ ਦੋ ਢਾਈ ਵਜੇ ਉੱਠਦੇ ਆ। ਉੱਠ ਕੇ ਜਿੱਥੇ ਇਸ਼ਨਾਨ ਪਾਣੀ ਕਰਕੇ ਸਭ ਤੋਂ ਪਹਿਲਾਂ ਗੁਰੂ ਸਾਹਿਬ ਨੂੰ ਧਿਆਉਂਦੇ ਆ, ਫੇਰ ਕਿਸੇ ਨਾਲ ਜਾ ਕੇ ਗੱਲ ਕਰਦੇ ਆ ਜਾਂ ਕਿਸੇ ਨਾਲ ਅੱਖ ਵੀ ਰਲਾਉਂਦੇ। ਪੰਜਾਂ ਬਾਣੀਆਂ ਦਾ ਪਾਠ ਕਰਨਾ, ਗੁਰੂ ਸਾਹਿਬ ਦਾ ਸਤਿਕਾਰ ਕਰਨਾ, ਔਰ ਜੋ ਗੁਰੂ ਸਾਹਿਬ ਦਾ ਉਸ ਦਿਨ ਦਾ ਫਰਮਾਨ ਹੁੰਦਾ, ਉਸ ਨੂੰ ਫਿਰ ਆਪ ਦੀ ਚੱਕੀ ਦੇ ਸਾਹਮਣੇ ਉੱਥੇ ਲਿਖ ਕੇ, ਹੱਥ ਲਿਖਤ ਹੈ ਇਹਨਾਂ ਦੇ, ਕਿਉਂਕਿ ਤੀਹ ਸਾਲ ਤੀਹ ਸਾਲ ਜਿਹਦੇ ਅੰਦਰ ਰਿਹਾ ਹੋਵੇ, ਉਹਦੇ ਕੋਲ ਤਾਂ ਗੁਰੂ ਸਾਹਿਬ ਦਾ ਹਰ ਹੁਕਮਨਾਮਾ ਸਾਹਿਬ ਉਹਨਾਂ ਦੇ ਕੋਲ ਹੱਥ ਲਿਖੀ। ਔਰ ਉੱਥੇ ਉਹ ਲਿਖ ਕੇ ਜਦੋਂ ਚੜਾਉਂਦੇ, ਦਾਸ ਰੋਜ਼ ਸਵੇਰੇ ਜਾਂਦਾ ਸੀ ਉਹਦੇ ਦਰਸ਼ਨ ਕਰਨ, ਔਰ ਉੱਥੇ ਕੇਵਲ ਤੇ ਕੇਵਲ ਇਨਸਾਨੀ ਕਦਰਾਂ ਕੀਮਤਾਂ ਦੀ ਔਰ ਸਰਬੱਤ ਦੇ ਭਲੇ ਦੀ ਔਰ ਗੁਰੂ ਸਾਹਿਬ ਦੇ ਸਤਿਕਾਰ ਦੀ ਗੱਲ ਉੱਥੋਂ ਸੁਣ ਕੇ ਆਉਂਦਾ ਸੀ।